ਕਿਉਂ ਜੇ ਲੰਮਾ ਕਾਫਲਾ ਸੋਹਣਾ ਰਹਿੰਦਾ, ਏਦਾਂ ਨਹੀਂ ਭੇਡਾਂ ਬੱਕਰੀਆਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕੇਐਮਐਮ ਔਰ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ ਅੱਜ ਮੋਦੀ ਦੇ ਨਾਲ ਸਵਾਲ ਜਵਾਬ ਦਾ ਸਿਲਸਿਲਾ ਕੱਲ੍ਹ ਤੋਂ ਜਾਰੀ ਸੀਗਾ, ਉਹਦੇ ਤੇ ਅੱਜ ਜਿਹੜਾ ਜਲੰਧਰ ਦੀ ਫੇਰੀ ਆ, ਜਲੰਧਰ ਦੀ ਫੇਰੀ ਤੇ ਬਹੁਤ ਵੱਡੇ ਕਾਫਲੇ ਕਿਸਾਨਾਂ ਮਜ਼ਦੂਰਾਂ ਦੇ, ਹਮਾਇਤੀ ਜਥੇਬੰਦੀਆਂ ਦੇ ਉਹ ਜਾ ਰਹੇ ਆ। ਰਸਤੇ ਦੇ ਵਿੱਚ ਭਾਰੀ ਪੁਲਿਸ ਫੋਰਸਾਂ ਲਾ ਕੇ ਰੋਕ ਰਹੇ ਆ। ਅਸੀਂ ਕਹਿੰਦੇ ਆ ਵੀ ਪ੍ਰਧਾਨ ਮੰਤਰੀ ਮਨ ਕੀ ਬਾਤ ਕਰਦੇ ਰਹੇ ਆ ਰੇਡੀਓ ਤੇ, ਅੱਜ ਫੇਸ ਟੂ ਫੇਸ ਗੱਲਬਾਤ ਕਰਨ ਵਾਸਤੇ ਜਾ ਰਹੇ ਆ। ਸੋ ਪ੍ਰਧਾਨ ਮੰਤਰੀ ਨੂੰ ਵੱਡੇ ਵੱਡਪਣ ਵਿਖਾਉਂਦਿਆਂ ਹੋਇਆਂ ਗੱਲਬਾਤ ਲਈ ਸਾਡੇ ਆ ਜਿਹੜੇ ਮੰਗ ਪੱਤਰ ਵਾ, ਆਹ ਪੋਸਟਰਾਂ ਦੇ ਰੂਪ ਦੇ ਵਿੱਚ ਪਿੰਡ ਪਿੰਡ ਲੱਗੇ ਆ, ਇਹਨਾਂ ਤੇ ਗੱਲ ਕਰਨ ਲਈ ਜਾ ਰਹੇ ਆ ਵੀ ਐਮਐਸਪੀ ਗਰੰਟਰ ਦਾ ਕਾਨੂੰਨ ਬਣਾਓ, ਵਿਸ਼ਵ ਭਾਰਤੀ ਨੀਤੀਆਂ ਚੋਂ ਭਾਰਤ ਬਾਹਰ ਆਵੇ, ਸ਼ੁਭ ਕਰਮ ਦੇ ਕਾਤਲਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਟੱਕੋ, ਲਖੀਮਪੁਰ ਦੇ ਖੀਰੀ ਦੇ ਕਾਂਡ ਦੇ ਕਾਤਲ ਜਿਹੜੇ ਆ ਅਜੇ ਮਿਸ਼ਰਾ ਟੀਣੀ ਟੈਣੀ ਦੀ ਸੀਟ ਕੱਟ ਕੇ ਤੇ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰੋ। ਇਹ ਸਾਰਾ ਕੁਝ ਜਿਹੜਾ ਵਾ ਇਹ ਕਰਨ ਵਾਸਤੇ ਆਹ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਆ, ਪਰ ਫੋਰਸਾਂ ਜਿਹੜੀਆਂ ਵਾ ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਰੋਕ ਕੇ ਬੈਠੀਆਂ ਵਾ। ਸੋ ਇਹਦੇ ਤੇ ਲੋਕਾਂ ਨੂੰ ਅਪੀਲ ਆ ਵੀ ਸ਼ਾਂਤੀ ਬਣਾ ਕੇ ਰੱਖਿਓ। ਸਰਕਾਰ ਚਾਹੁੰਦੀ ਆ ਕਿਸਾਨ ਜਵਾਨ ਦੀ ਲੜਾਈ ਹੋਵੇ, ਇਹ ਕਦੀ ਵੀ ਨਹੀਂ ਹੋਣ ਦਿਆਂਗੇ। ਜੇ ਪ੍ਰਧਾਨ ਮੰਤਰੀ ਜੀ ਦੇ ਵਿੱਚ ਅਣਖ ਗੈਰਤ ਵਾ ਤੇ ਸਾਨੂੰ ਜਥੇਬੰਦੀਆਂ ਦੇ ਆਗੂਆਂ ਨੂੰ ਸੱਦ ਕੇ ਉਹਨਾਂ ਦੇ ਨਾਲ ਫੇਸ ਟੂ ਫੇਸ ਗੱਲ ਬਾਤ ਕਰਕੇ ਛੋਟੀਆਂ ਛੋਟੀਆਂ ਮੰਗਾਂ ਇਹਨਾਂ ਦਾ ਨਿਪਟਾਰਾ ਕਰਨ ਦੀ ਗੱਲ ਕਰਨ, ਨਹੀਂ ਤੇ ਅੰਦੋਲਨ ਤਾਂ ਭਾਈ ਅੱਜ ਇੱਕ ਸੌ ਤੀਜੇ ਦਿਨ ਦੇ ਵਿੱਚ ਖਨੌਰੀ, ਸ਼ੰਭੂ ਤੇ ਰਤਨਪੁਰਾ ਚੱਲ ਰਿਹਾ, ਇਹ ਹੋਰ ਤਿੱਖਾ ਹੋਊਗਾ। ਅਸੀਂ ਕਹਿੰਦੇ ਹਾਂ ਪ੍ਰਧਾਨ ਮੰਤਰੀ ਜੀ ਵੀ ਗੱਲਬਾਤ ਕਰਨ ਆ ਸਕਦੇ ਤੇ ਬਿੱਟੂ ਜੀ ਆ ਜਾਣ, ਹੰਸਰਾਜ ਜੀ ਹੰਸ ਆ ਜਾਣ, ਜਿਹੜੇ ਛਿੱਤਰ ਫੇਰ ਦੀ ਗੱਲ ਕਰ ਰਹੇ ਆ, ਜਿਹੜੇ ਡਿਬਰੂਗੜ੍ਹ ਜੇਲ੍ਹ ਦੀ ਗੱਲ ਕਰ ਰਹੇ ਆ, ਉਹ ਆ ਜਾਣ, ਉਹ ਆ ਕੇ ਗੱਲਬਾਤ ਕਰਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।